ਹਾਂਜੀ ਹਾਂਜੀ, ਕੀ ਨਾਮ ਹੈ ਵੀਰ ਜੀ?
ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਢਿੱਲਵਾਂ ਸਾਹਿਬ, ਅੱਜ ਫੇਰ ਤੁਸੀਂ ਮਤਲਬ ਕਿ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਅੱਜ ਫੇਰ ਸੀਐਮ ਦੀ ਕੋਠੀ ਦੇ ਸਾਹਮਣੇ ਆਏ ਹੋ। ਅੱਜ ਤੇਈ ਮਾਰਚ ਹੈ, ਇੱਕ ਪਾਸੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਸੀ ਭਗਤ ਸਿੰਘ ਹੋਣਾਂ ਦੇ ਤੇ ਦੂਜੇ ਪਾਸੇ ਤੁਸੀਂ ਇਸੇ protest ਕਰ ਰਹੇ ਹੋ।
ਇਹੀ ਦੱਸਣ ਵਾਸਤੇ ਆਏ ਸੀ। ਸਾਨੂੰ ਇਹ ਲੱਗਦਾ ਸੀ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਗੱਲ ਕਰਕੇ ਆਇਆ ਸੀ ਮੁੱਖ ਮੰਤਰੀ ਭਗਵੰਤ ਮਾਨ, ਸ਼ਾਇਦ ਅੱਜ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸਾਡੀ ਗੱਲ ਸੁਣ ਲਈ, ਅੱਜ ਸ਼ਾਇਦ ਸਾਨੂੰ ਨਾ ਕੁੱਟਣ, ਅੱਜ ਸ਼ਾਇਦ ਸਾਡੀ ਰੁਜ਼ਗਾਰ ਵਾਸਤੇ ਸਰਕਾਰ ਕੋਈ ਐਲਾਨ ਕਰਦੇ ਕਿ ਜੇ ਨਹੀਂ ਪਿੰਡਾਂ 'ਚ ਜਾ ਕੇ, ਘਰਾਂ 'ਚ ਜਾ ਕੇ ਮੈਂ ਰੁਜ਼ਗਾਰ ਦਿੱਤਾ ਇਹਨੂੰ, ਜਿਹੜਾ ਕਿ ਵਾਅਦਾ ਕਰਦਾ ਸੀ ਕਿ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂ, ਕਿਸੇ ਨੇ ਪੱਗਾਂ ਨਹੀਂ ਲੈਣੀਆਂ, ਟੈਂਕੀਆਂ ਤੇ ਨਹੀਂ ਚੜ੍ਹਨੇ। ਸ਼ਾਇਦ ਅਸੀਂ ਕਿਹਾ ਕਿ ਅੱਜ ਘੱਟੋ ਘੱਟ ਤੇਈ ਮਾਰਚ ਨੂੰ ਸਾਡੀ ਸੁਣ ਲੈਣ, ਕਿਉਂਕਿ ਇਸ ਉਹਨਾਂ ਸ਼ਹੀਦਾਂ ਦੇ ਵਾਰਸ ਹੋਣ ਦੀ ਗੱਲ ਕਰਦਾ। ਤੇ ਅੱਜ ਫੇਰ ਇੱਥੇ ਪੱਗਾਂ ਲਾਹੀਆਂ ਗਈਆਂ, ਫੇਰ ਬੇਰੁਜ਼ਗਾਰਾਂ ਦੀ ਕੁੱਟਮਾਰ ਕੀਤੀ ਗਈ ਹੈ, ਲਾਠੀਚਾਰਜ ਕੀਤਾ ਗਿਆ, ਬੇਰੁਜ਼ਗਾਰਾਂ ਕੁੜੀਆਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਸਿਰਫ ਡਰਾਮਾ ਕਰ ਰਿਹਾ ਮੁੱਖ ਮੰਤਰੀ ਭਗਵੰਤ ਮਾਨ। ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਪਿੱਟ ਚੁੱਕਿਆ। ਤਿੰਨ ਸਾਲ ਲੰਘ, ਇੱਕ ਵੀ ਭਰਤੀ ਨਹੀਂ ਕੀਤੀ ਸਿਹਤ ਤੇ ਸਿੱਖਿਆ ਦੇ ਵਿੱਚ, ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜੀਆਂ ਪੋਸਟਾਂ ਭਰਤੀ ਕੀਤੇ ਜਾਣ ਦੇ ਦਾਅਵੇ ਕਰਦਾ ਹੈ, ਇਸ਼ਤਿਹਾਰ ਲਾਉਂਦਾ ਹੈ, ਇਹ ਪਿਛਲੀ ਸਰਕਾਰ ਵੇਲੇ ਦੀਆਂ ਲਟਕਦੀਆਂ ਭਰਤੀਆਂ ਨੇ। ਸਗੋਂ ਇਸ ਗੱਲ ਤੇ ਇਸ ਗੱਲ ਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ, ਇਹਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ ਕਿ ਤਿੰਨ ਸਾਲਾਂ ਦੇ ਵਿੱਚ ਅਜੇ ਤੱਕ ਪਿਛਲੀਆਂ ਭਰਤੀਆਂ ਕੰਪਲੀਟ ਨਹੀਂ ਕਰ ਸਕਿਆ, ਅਦਾਲਤਾਂ ਦੇ ਵਿੱਚ ਲਟਕਦੇ ਕੇਸਾਂ ਨੂੰ ਨਿਬੇੜ ਕੇ ਉਹਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਿਆ। ਇਸ ਗੱਲ ਤੇ ਇਸ ਗੱਲ ਨੂੰ ਪੰਜਾਬ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਹ ਪ੍ਰਾਪਤੀ ਨਹੀਂ, ਪੰਜਾਬ ਸਰਕਾਰ ਦੀ ਨਾਕਾਮੀ ਹੈ ਕਿ ਤਿੰਨ ਸਾਲਾਂ ਦੇ ਵਿੱਚ ਸਿਹਤ ਤੇ ਸਿੱਖਿਆ ਦੇ ਵਿੱਚ ਇੱਕ ਵੀ ਰੁਜ਼ਗਾਰ ਨਹੀਂ ਦਿੱਤਾ। ਜਿਹੜੇ ਬੇਰੁਜ਼ਗਾਰਾਂ ਨੂੰ ਕਹਿੰਦਾ ਸੀ ਮੈਂ ਤੁਹਾਡੇ ਸੰਗਲ ਲਾਹ ਦੂੰ ਗਲਾਂ ਚੋਂ, ਅੱਜ ਲਗਾਤਾਰ ਫੇਰ ਉਹਨਾਂ ਦੇ ਗਲਾਂ 'ਚ ਬੇਰੁਜ਼ਗਾਰੀ ਦੇ ਸੰਗਲ ਪਏ ਹੋਏ ਆ। ਇਸ ਮੌਕੇ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਆਪਣੀ ਇਹ ਮੰਗ ਲੈ ਕੇ ਆਏ ਹਾਂ ਕਿ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿਓ, ਇੱਕ ਪੋਸਟ ਤੇ ਘੁਮਾ ਕੇ ਬਾਰ-ਬਾਰ। ਮੈਂ ਦੱਸਾਂ ਤੁਹਾਨੂੰ ਕਿ ਹੈਲਥ ਦੇ ਵਿੱਚ ਕੁਝ ਆਰਡਰ ਦਿੱਤੇ ਆ ਪਿਛਲੇ ਸਮਿਆਂ ਦੇ ਵਿੱਚ, ਨਵਿਆਂ ਨੂੰ ਨਹੀਂ, ਜਿਹੜੇ ਪਹਿਲਾਂ ਲੱਗੇ ਹੋਏ ਨੇ, ਜਿਹੜੇ ਕੱਚੇ ਰੁਜ਼ਗਾਰ ਤੇ ਨੇ, ਘੁਮਾ ਕੇ ਉਹਨਾਂ ਨੂੰ ਰੁਜ਼ਗਾਰ ਦਿੱਤੇ ਜਾਂਦੇ ਆ। ਜਿਵੇਂ CONGRESS ਕਰਦੀ ਸੀ, ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਸੀ, ਉਸੇ ਤਰੀਕੇ ਦੇ ਨਾਲ ਇਸ ਸਰਕਾਰ ਵੱਲੋਂ ਕੀਤਾ ਜਾ ਰਿਹਾ। ਨਵੀਆਂ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਪਿਛਲੀਆਂ ਭਰਤੀਆਂ ਕੰਪਲੀਟ ਨਹੀਂ ਕੀਤੀਆਂ ਜਾ ਰਹੀਆਂ। ਇਸ ਮੰਗ ਨੂੰ ਲੈ ਕੇ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ SANGRUR ਵਿਖੇ ਆਏ ਹਾਂ ਕਿ ਜਿਹੜਾ ਪੰਜ ਤਰੀਕ ਨੂੰ ਮੀਟਿੰਗ ਦਾ ਦਾਅਵਾ ਕੀਤਾ ਸੀ, ਵਾਅਦਾ ਕੀਤਾ ਸੀ, ਉਹ ਅਜੇ ਤੱਕ ਨਹੀਂ ਪੂਰਾ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰਾਂ ਦੀ ਗੱਲ ਸੁਣੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਿਮਨ ਲਾਲ ਹੈ ਜੀ, ਮੈਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਜੀ। ਅਸੀਂ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਦੇ under B Ed TET pass union ਵੱਲੋਂ ਆਏ ਹਾਂ ਜੀ। ਮੈਂ ਟੈਟ ਪਾਸ ਹਾਂ, ਛੇ ਡਿਗਰੀਆਂ ਕੀਤੀਆਂ ਹੋਈਆਂ ਹਨ, ਪਰ ਇਹ ਸਰਕਾਰ ਦੇ ਲਾਰਿਆਂ ਤੋਂ ਦੁਖੀ ਹੋ ਕੇ ਮੈਨੂੰ ਨਾ ਨੌਕਰੀ ਮਿਲ ਰਹੀ ਹੈ। ਬੇਰੁਜ਼ਗਾਰ ਹੋ- ਬਹੁ- ਬਹੁਤ ਹੈਗੇ ਆ। ਘਰ ਦੇ ਵਿੱਚ ਗਰੀਬੀ ਹੋਣ ਕਰਕੇ ਮੈਨੂੰ ਸਬਜ਼ੀ ਵੇਚਣੀ ਪੈ ਰਹੀ ਹੈ, ਸੱਚਾਈ ਹੈ।
ਮੈਂ ਅਮਰੂਦ ਵੀ ਵੇਚੇ ਹਨ, ਵੇਚ ਵੀ ਰਿਹਾ, ਸਬਜ਼ੀ ਵੀ ਵੇਚ ਰਿਹਾ, ਮੋਟਰਸਾਈਕਲ ਤੇ ਜਾਂਦਾ, ਪਿੰਡਾਂ ਦੇ ਵਿੱਚ ਫੇਰੀ ਤੇ ਵੇਚਦਾ, ਕਿਉਂ ਘਰ ਦੀ ਮਜਬੂਰੀ ਹੈ, ਗਰੀਬੀ ਹੈ। ਪਰ ਸਰਕਾਰ ਤੋਂ ਬਹੁਤ ਉਮੀਦਾਂ ਸੀ ਵੀ ਰੋਜ਼ਗਾਰ ਦੇਊਗੀ, ਪਰ ਨਹੀਂ ਦਿੱਤਾ। ਹੁਣ ਇੰਨੇ ਕੁ ਪੀੜਤ ਹਾਂ, ਡਿਪਰੈਸ ਵੀ ਹਾਂ, ਪਰ ਫੈਮਿਲੀ ਤੋਂ ਪਾਲਣਾ ਹੀ ਹੈ ਨਾ ਜੀ, ਕਿਸੇ ਨਾ ਕਿਸੇ। ਹੁਣ ਦਿਹਾੜੀ ਵੀ ਨਹੀਂ ਹੁੰਦੀ ਜੀ ਕਿ ਦਿਹਾੜੀ ਕਰ ਲਈਏ, ਕਿਉਂਕਿ ਜਿਹੜੇ ਅਸੀਂ ਗਰਾਊਂਡ ਲੈਵਲ ਤੋਂ ਉੱਠ ਕੇ ਪੜ੍ਹਾਈਆਂ ਕੀਤੀਆਂ, ਮਾਂ ਪਿਓ ਦੀ ਇੱਛਾਵਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਸਟੱਡੀ ਕੀਤੀ, ਫਿਰ ਉਸੇ ਸਟੇਜ ਤੇ ਆ ਕੇ ਖੜੋ ਗਏ ਹਾਂ ਉਦੋਂ। ਪਰ ਇੱਕ ਜਨੂਨ ਸੀ ਵੀ ਪੜ੍ਹਾਈ ਕਰਾਂਗੇ, ਪਰ ਹੁਣ ਇੱਕ ਜਨੂਨ ਹੈ ਕਿ ਅਸੀਂ ਤਿਆਰੀ ਕਰੀਏ, ਪਰ ਤਿਆਰੀ ਵੀ ਕਰ ਕਰਕੇ ਕਰੀਏ ਜਦੋਂ ਅੱਗੇ ਸਾਨੂੰ ਕੋਈ ਨੌਕਰੀ ਦੀ ਉਮੀਦ ਹੀ ਨਹੀਂ ਦਿਖਦੀ ਜੀ। ਸਰ ਜੀ, ਬਹੁਤ ਪੀੜ।
ਕੀ ਨਾਮ ਹੈ ਤੁਹਾਡਾ?
ਤੇ ਜਦੋਂ ਮੈਚ ਤੁਸੀਂ ਉੱਥੇ ਲੈ
ਭਾਈ ਗੁਰਜਿੰਦਰ ਸਿੰਘ।
ਕਿੱਥੋਂ ਪਹੁੰਚੇ ਹੋ, ਕਿਹੜੀ ਮੰਗ ਨੂੰ ਲੈ ਕੇ ਆਏ ਹੋ?
ਆਏ, ਸਾਨੂੰ ਲੱਗਦਾ ਵੀ ਤੁਹਾਡਾ ਹੁਣ ਮੈਚ ਦਾ ਰੁਖ ਉਧਰ ਆ ਕਿ ਜਿਹੜਾ ਆਰ ਪਾਰ ਵੱਲ ਵਧੂਗਾ।
ਬਾਈ ਜੀ, ਸਾਡੀ ਮਾਸਟਰ ਕੇਡਰ ਦੀ ਭਰਤੀ ਪਿਛਲੇ ਤਿੰਨ ਸਾਲਾਂ ਤੋਂ ਨਹੀਂ ਆ ਰਹੀ ਹੈਗੀ।
ਪ੍ਰੈਸ਼ਰ ਕੁੱਕਰ ਹੁੰਦਾ ਨਾ, ਪ੍ਰੈਸ਼ਰ ਕੁੱਕਰ ਦੇ ਵਿੱਚ ਜਿਵੇਂ ਜਿਵੇਂ ਪ੍ਰੈਸ਼ਰ ਵੱਧਦਾ, ਉਹ ਅਖੀਰ ਦੇ ਵਿੱਚ ਫਿਰ ਉਹ ਪ੍ਰੈਸ਼ਰ ਆ ਜਿਹੜਾ ਉਹ ਬਾਹਰ ਨਿਕਲਦਾ ਹੁੰਦਾ।
ਅਸੀਂ ਪਹਿਲਾਂ ਦੋ ਤਰੀਕ ਨੂੰ ਧਰਨਾ ਦਿੱਤਾ ਸੀਗਾ, ਸਾਨੂੰ ਪੰਜ ਤਰੀਕ ਦੀ ਮੀਟਿੰਗ ਮਿਲੀ, ਫਿਰ ਸਾਨੂੰ ਸੱਤ ਦੀ ਦਿੱਤੀ ਗਈ, ਫਿਰ ਸਤਾਰਾਂ ਤਰੀਕ ਦੀ ਕੀਤੀ ਗਈ, ਪਰ ਸਰਕਾਰ ਮੀਟਿੰਗ ਕਰਨ ਨਹੀਂ ਆਈ। ਤਿੰਨ ਸਾਲ ਤੋਂ ਉੱਤੇ ਹੋ ਗਏ ਬਾਈ ਜੀ, ਨਾ ਕੋਈ ਮਾਸਟਰ ਕੇਡਰ ਦੀ ਭਰਤੀ ਆਈ, ਨਾ ਕੋਈ ਲੈਕਚਰਰ ਕੇਡਰ ਦੀ ਭਰਤੀ ਆਈ।
ਤਾਂ ਤਿੰਨ ਸਾਲ ਦੇ ਵਿੱਚ ਕਿਉਂਕਿ ਨੌਕਰੀ ਨਹੀਂ ਕੋਈ ਦਿੱਤੀ, ਤਿੰਨ ਸਾਲ ਦੇ ਵਿੱਚ ਡਾਂਗ ਫੇਰੀ ਆ, ਧਰਨੇ ਚੁਕਵਾਏ ਨੇ, ਜੇਲ੍ਹਾਂ ਦੇ ਵਿੱਚ ਥੁੰਨਿਆ, ਤਾਂ ਇਹ ਪ੍ਰੈਸ਼ਰ ਆ ਜਿਹੜਾ ਇਹ ਬਾਹਰ ਨਿਕਲਣਾ ਲੋਕਾਂ ਦਾ ਧਰਨਿਆਂ ਦੇ ਰੂਪ ਦੇ ਵਿੱਚ।
ਇਹ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਅਸੀਂ ਸਕੂਲ ਆਫ ਐਮੀਨੈਂਸ ਖੋਲ੍ਹਤੇ, ਸਕੂਲ ਆਫ ਹੈਪੀਨੈਸ ਖੋਲ੍ਹਤੇ, ਪਰ ਬਾਈ ਟੀਚਰਾਂ ਦੀ ਕੋਈ ਭਰਤੀ ਨਹੀਂ ਕੀਤੀ ਹੈਗੀ।
ਤਾਂ ਫਿਰ ਜਦੋਂ ਆਰ ਪਾਰ ਦੀ ਗੱਲ ਹੋਊਗੀ, ਤੁਸੀਂ ਇਕੱਲੇ ਨਹੀਂ ਹੋਵੋਗੇ।
ਬਾਈ ਇਹ ਮਾੜੀ ਸਰਕਾਰ ਹੈ, ਕਦੇ ਜਵਾਨ ਕੁੱਟਿਆ ਜਾਂਦਾ ਹੈ, ਕਦੇ ਕਿਸਾਨ ਕੁੱਟਿਆ ਜਾਂਦਾ ਹੈ, ਕਦੇ ਬੇਰੁਜ਼ਗਾਰ ਕੁੱਟਿਆ ਜਾਂਦਾ ਹੈਗਾ।
ਡੈਮੋਕ੍ਰੈਟਿਕ ਟੀਚਰਸ ਫਰੰਟ ਤੇ ਪੰਜਾਬ ਦੀਆਂ ਸੰਘਰਸ਼ੀ ਜਥੇਬੰਦੀਆਂ ਉਹ ਤੁਹਾਡੇ ਨਾਲ ਹੋਣਗੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਕਿਹੜੀ ਮੰਗ ਨੂੰ ਲੈ ਕੇ ਅੱਜ ਬੈਠੇ ਹੋ?
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ।
ਮੀਟਿੰਗ ਦੀ ਮੰਗ ਕਰ ਰਹੇ ਹੋ?
ਬਾਈ ਮੀਟਿੰਗ ਦੀ ਮੰਗ, ਮੁੱਖ ਮੰਤਰੀ ਨਾਲ ਸਾਡੀ ਮੰਗ ਹੈ ਮੀਟਿੰਗ ਦੀ, ਤੇ ਸਾਡੀ ਜਿਹੜੀ ਉਮਰ ਦੀ ਛੋਟ ਦੇ ਕੇ ਪਚਵੰਜਾ ਪਰਸੈਂਟ ਰੱਦ ਕਰਕੇ ਮਾਸਟਰ ਕੇਡਰ ਤੇ ਲੈਕਚਰਰ ਦੀ ਭਰਤੀ ਜਲਦ ਤੋਂ ਜਲਦ ਕੀਤੀ ਜਾਵੇ।
ਹਾਂ, ਬਹੁਤ ਬਹੁਤ ਧੰਨਵਾਦ ਸਾਥੀ ਵਿਕਰਮ ਜੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਲਗਾਤਾਰ ਆਪਣੇ ਸੰਘਰਸ਼ ਦੇ ਵਿੱਚ
ਸਾਹਮਣੇ ਦੇਖੋ, ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਹੋ?
ਅੰਮ੍ਰਿਤਪਾਲ ਕੌਰ ਜੀ, ਅਸੀਂ ਬਰਨਾਲਾ ਡਿਸਟ੍ਰਿਕਟ ਹੈ ਤੇ ਪਿੰਡ ਧੌਲਾ।
ਹਾਂ, ਕਿੰਨਾ ਪੜ੍ਹੇ ਲਿਖੇ ਹੋ?
ਮੇਰੀ ਬੀਏ ਬੀਐਡ ਟੈਟ ਦੋਨੋਂ ਕਲੀਅਰ ਨੇ।
ਅੱਛਾ, ਅੱਜ ਕਿਹੜੀ ਡਿਮਾਂਡ ਨੂੰ ਲੈ ਕੇ ਪਹੁੰਚੇ ਹੋ ਇੱਥੇ, ਕਿਹੜੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਹੋ?
ਸਾਡੀ ਡਿਮਾਂਡ ਉਹੀ ਹੈ ਜਿਹੜੀ ਸਾਡੀ ਡਿਮਾਂਡ ਉਹੀ ਹੈ ਜਿਹੜੀ ਤਿੰਨ ਸਾਲਾਂ ਤੋਂ ਚੱਲੀ ਆ ਰਹੀ ਹੈ ਕਿ ਸਾਨੂੰ ਮਾਸਟਰ ਕੈਡਰ ਦੀਆਂ ਸਾਰੇ ਸਬਜੈਕਟਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਦਿੱਤੀਆਂ ਜਾਣ।
ਸਾਹਮਣੇ ਦੇਖੋ। ਅੱਜ ਕਿੱਦਾਂ ਦੇ ਹਾਲਾਤ ਹੋਏ ਨੇ ਤੁਹਾਡੇ ਇੱਥੇ?
ਅੱਜ ਜੋ ਵੀ ਹਾਲਾਤ ਹੋਏ ਨੇ ਤੁਹਾਡੇ ਸਾਹਮਣੇ ਹੀ ਹੈ, ਕਿੰਨੀ ਧੱਕਾ ਮੁੱਕੀ ਹੋਈ ਆ, ਲਾਠੀ ਚਾਰਜ ਹੋਇਆ ਤੇ ਦਸਤਾਰਾਂ ਵੀ ਲਹਿ ਚੁੱਕੀਆਂ ਨੇ।
ਗਰਮੀ ਕਿੰਨੀ ਆ, ਮਾਹੌਲ ਕਿਵੇਂ ਦਾ ਬਣ ਰਿਹਾ, ਅਗਲਾ ਫਿਊਚਰ ਕੀ ਦੇਖਦੇ ਹੋ ਆਪਣਾ?
ਅਗਲਾ ਫਿਊਚਰ ਜੇ ਸਾਡੀ ਪ੍ਰੋਬਲਮ ਸੋਲਵ ਹੋ ਗਈ, ਮੰਗ ਮੰਨੀ ਗਈ ਤਾਂ ਠੀਕ ਆ, ਨਹੀਂ ਅਗਲੇ ਸੰਡੇ ਫੇਰ ਜਾਂ ਮੀਟਿੰਗਾਂ ਦੇ ਦਿੰਦੇ ਨੇ, ਲਾਰਾ ਲਾਈ ਜਾਂਦੇ ਨੇ, ਪਰ ਮੀਟਿੰਗ ਕੋਈ ਵੀ ਅਟੈਂਡ ਕਰਨ ਨਹੀਂ ਆਉਂਦਾ।
ਜਿਹੜੇ ਇਦਾਂ ਦੇ ਹਾਲਾਤ ਹੁੰਦੇ ਨੇ, ਸੋਟੀ ਫਿਰਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦਾ ਨਜਾਇਜ਼ ਹੀ ਗਲਤ ਹੈ। ਸੋਟੀ ਫਿਰਨਾ ਇਹੀ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਮੇਰੀ ਸਰਕਾਰ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ ਤੇ ਹਨਾ ਬੇਰੁਜ਼ਗਾਰ ਜਾਂ ਕਿਸਾਨ ਕੋਈ ਵੀ ਵਰਗ ਆ ਜਿਹੜਾ ਉਹ ਸੜਕਾਂ ਤੇ ਨਹੀਂ ਰੁਲੂਗਾ। ਤਿੰਨ ਸਾਲ ਹੋ ਗਏ ਸਾਨੂੰ, ਅਸੀਂ ਸੜਕਾਂ ਤੇ ਹੀ ਰੁਲ ਰਹੇ ਹਾਂ।
ਠੀਕ ਹੈ।
ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਾੜਾ।